ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸਮੇਂ ਬਾਅਦ ਪ੍ਰਸ਼ਾਸਨ ਦੀ ਬਹੁਤ ਹੀ ਵਧੀਆ ਕਾਰਗੁਜ਼ਾਰੀ ਹੈ, ਜਿਸ ਅਸੀਂ ਦੇਖ ਸਕਦੇ ਹਾਂ ਕਿ ਅੱਜ ਜੋ ਕਿ ਦੇਖਣ ਨੂੰ ਸੰਗਤ ਦੇਖੀ ਗਈ ਕਿ ਬਹੁਤ ਜ਼ਿਆਦਾ ਰਸ਼ ਦਿਖਾਈ ਦੇ ਰਿਹਾ ਹੈ। ਬਹੁਤ ਅੱਛਾ ਪ੍ਰਸ਼ਾਸਨ ਵੱਲੋਂ ਕੰਮ ਕੀਤਾ ਜਾ ਰਿਹਾ, ਸੰਗਤਾਂ ਆ ਜਾ ਰਹੀਆਂ ਹਨ। ਕਿਲ੍ਹਾ ਮੁਬਾਰਕ ਦੀ ਗੱਲ ਕਰਦੇ ਹਾਂ, ਜਿੱਥੇ ਬਾਬਾ ਫਰੀਦ ਜੀ ਨੇ ਟੋਕਰੀ ਰੱਖੀ ਸੀ, ਇਹ ਤਪ ਸਥਾਨ ਹੈ। ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਦੀਦਾਰ। ਅਸੀਂ ਦੇਖ ਸਕਦੇ ਹੋ ਕਿ ਸੰਗਤ ਅੱਜ ਦੇ ਦਿਨ ਵਿੱਚ ਵੀ, ਜਦੋਂ ਕਿ ਅਖੀਰਲੇ ਦੋ ਦਿਨ ਰਹਿ ਗਏ ਹਨ, ਤੇ ਸੰਗਤ ਦਾ ਕਾਫੀ ਆਣਾ ਜਾਣਾ ਹੈ। ਬਹੁਤ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਅਤੇ ਇਹ ਖੂਬਸੂਰਤ ਦੇਖਣ ਵਾਲਾ ਹੈ ਕਿ ਇਸ ਕਿਲ੍ਹੇ ਮੁਬਾਰਕ ਵਿੱਚ ਲੋਕ ਬਹੁਤ ਦੂਰੋਂ ਦੂਰੋਂ ਸੰਗਤ ਨਤਮਸਤਕ ਹੋ ਰਹੀ ਹੈ।
ਮੀਡੀਆ ਆ ਗਿਆ।
ਬਿਊਟੀਫੁਲ, ਅਟਰੈਕਟਿਵ। ਸੁਬਾਹ ਦੇਖਿਆ ਜਾਏ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਾਢੇ ਤਿੰਨ ਸੌ ਸਾਲਾ ਨਗਰ ਕੀਰਤਨ ਵੀ ਹੈ, ਜੋ ਇੱਥੋਂ ਹੀ ਰਵਾਨਗੀ ਹੋ ਰਹੀ ਹੈ ਵਿਧਾਇਕ ਗੁਰਦੇਵ ਸਿੰਘ ਸੇਖੋਂ ਵੱਲੋਂ। ਦੇਖ ਸਕਦੇ ਹੋ ਕਿ ਰਸ਼ ਕਿੰਨਾ ਜ਼ਿਆਦਾ ਹੈ, ਸੰਗਤ ਕਾਫੀ ਆ ਰਹੀ ਹੈ ਤੇ ਲਾਈਨਾਂ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿਲ੍ਹਾ ਮੁਬਾਰਕ ਦਾ ਅੰਦਰ ਦਾ ਦ੍ਰਿਸ਼। ਦਰਸ਼ਨ ਦੀਦਾਰ ਬਾਬਾ ਸ਼ੇਖ ਫਰੀਦ ਸ਼ਕਰਗੰਜ ਸ਼ਕਰ ਪਾਵਨ ਗੋ ਧਰਤੀ ਸਾਡਾ ਸਵਾਗਤ ਹੈ। ਕਿ ਤੁਸੀਂ ਬਹੁਤ ਹੀ ਪ੍ਰਸ਼ਾਸਨ ਦਾ ਸੋਹਣਾ ਕਾਰਗੁਜ਼ਾਰੀ ਕੰਮ ਕੀਤਾ ਜਾ ਰਿਹਾ। ਤੁਹਾਨੂੰ ਦਰਸ਼ਨ ਦੀਦਾਰ ਕਰਾ ਰਹੇ ਸੀ ਉਸ ਸਥਾਨ ਦਾ ਜਿੱਥੇ ਬਾਬਾ ਜੀ ਨੇ ਤਪ ਸਥਾਨ ਸੀ, ਤਪੱਸਿਆ ਕੀਤੀ ਸੀ। ਬਾਰ੍ਹਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਸ਼ਕਰਗੰਜ ਸ਼ਕਰ ਜੀ ਤੁਹਾਨੂੰ ਦਿਖਾ ਰਹੇ ਹਾਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸੰਗਤਾਂ ਦਾ ਇੰਨਾ ਕੁ ਜ਼ਿਆਦਾ ਉਤਸ਼ਾਹ ਹੈ ਕਿ ਸੰਗਤ ਨਤਮਸਤਕ ਹੋਣ ਲਈ ਕਾਫੀ ਸਮੇਂ ਤੋਂ ਆ ਰਹੇ ਹੈ ਤੇ ਹਰ ਇੱਕ ਆਪਦੇ ਸੇਵਾਦਾਰ ਵੀ ਡਿਊਟੀਆਂ ਕਰ ਰਹੇ ਹਨ ਆਪਣੀਆਂ। ਤੇ ਨਾਲ ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਇਸ ਤਪ ਸਥਾਨ ਕਿੰਨੇ ਸਮੇਂ ਤੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਸੀ। ਪ੍ਰਸ਼ਾਸਨ ਦੀ ਬਹੁਤ ਅੱਛੀ ਕਾਰਗੁਜ਼ਾਰੀ ਹੈ ਕਿ ਬਾਬਾ ਜੀ ਦਾ ਤਪ ਸਥਾਨ ਦਰਸ਼ਨ ਦੀਦਾਰ ਕੀਤੇ ਜਾ ਰਹੇ ਆ।
ਲੰਘ ਜਾਓ, ਲੰਘ ਜਾਓ।
ਇੱਕ ਤਪ ਸਥਾਨ ਸਦੀਆਂ ਪਿੱਛੋਂ ਫਸਟ ਟਾਈਮ ਕਿਸੇ ਗਵਰਨਮੈਂਟ ਨੇ ਇਹ ਉਪਰਾਲਾ ਕੀਤਾ ਹੈ ਕਿ ਦਰਸ਼ਨ ਦੀਦਾਰ ਕਰਨ ਲਈ ਬਹੁਤ ਹੀ ਸੰਗਤ ਉਤਸ਼ਾਹ ਨਾਲ ਆ ਰਹੀ ਹੈ।
ਉੱਥੇ ਆ ਜਾਓ, ਕੋਈ ਗੱਲ ਨਹੀਂ।
ਤਪ ਸਥਾਨ ਬਾਬਾ ਸ਼ੇਖ ਫਰੀਦ ਜੀ ਨੇ ਤੇ ਟੋਕਰੀ ਬਾਬਾ ਫਰੀਦ ਜੀ ਨੇ ਇੱਥੇ ਰੱਖੀ ਸੀ। ਤਪ ਸਥਾਨ ਹੈ, ਬਹੁਤ ਅੱਛੀ ਕਾਰਗੁਜ਼ਾਰੀ ਹੈ। ਸੰਗਤਾਂ ਕਾਫੀ ਦੂਰੋਂ ਦੂਰੋਂ ਵੀ ਆ ਰਹੀਆਂ ਹਨ। ਦੇਖ ਸਕਦੇ ਹੋ ਕਿ ਲਾਈਨਾਂ ਲੱਗ ਚੁੱਕੀਆਂ ਹਨ ਤੇ ਇਹ ਕਿਲ੍ਹਾ ਮੁਬਾਰਕ ਤੋਂ ਨਤਮਸਤਕ ਹੋਣ ਲਈ ਬਾਬਾ ਫਰੀਦ ਦੀ ਕਿਰਪਾ ਪਾਵਨ ਗੋਸ਼ ਧਰਤੀ ਤੁਹਾਡਾ ਸਵਾਗਤ ਹੈ। ਬਹੁਤ ਸੋਹਣਾ ਪ੍ਰਸ਼ਾਸਨ ਵੱਲੋਂ ਕੰਮ ਕੀਤਾ ਗਿਆ। ਬੜੇ ਹੀ ਸਾਲਾਂ ਤੋਂ ਉਮੀਦ ਸੀ ਵੀ ਇਸ ਕਿਲ੍ਹੇ ਮੁਬਾਰਕ ਦੀ ਬਾਬਾ ਜੀ ਨੇ ਟੋਕਰੀ ਰੱਖੀ ਸੀ। ਤੁਹਾਡਾ ਇਸ ਬਾਰੇ ਕੀ ਕਹਿਣਾ, ਸੰਗਤਾਂ ਨੂੰ ਕੀ ਅਪੀਲ ਹੈ ਤੇ ਕੱਲ੍ਹ ਦੇ ਨਗਰ ਕੀਰਤਨ ਬਾਰੇ ਦੱਸਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਸਿੰਘ ਜੀ ਦਾ ਸ਼ਹੀਦੀ ਪੁਰਬ ਸਾਰੀ ਦੁਨੀਆ ਦੀ ਸੰਗਤ, ਸਾਰੀ ਦੁਨੀਆ ਦੇ ਵਿੱਚ ਧਰਮ ਨੂੰ ਮੰਨਣ ਵਾਲੇ ਲੋਕ ਮਨਾ ਰਹੇ ਹਨ। ਉਸ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਥਾਨਾਂ ਤੋਂ ਨਗਰ ਕੀਰਤਨ ਕੱਢੇ ਜਾ ਰਹੇ ਹਨ, ਜਿਸ ਤਹਿਤ ਕੱਲ੍ਹ ਸਵੇਰੇ ਅੱਠ ਵਜੇ ਫਰੀਦਕੋਟ ਤੋਂ ਕਿਲ੍ਹਾ ਮੁਬਾਰਕ ਤੋਂ ਨਗਰ ਕੀਰਤਨ ਚੱਲਣਾ। ਸੋ ਉਹਨੂੰ ਲੈ ਕੇ ਇਹ ਜਿਹੜਾ ਸਥਾਨ ਹੈ, ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦਾ ਸਥਾਨ ਹੈ, ਜਿੱਥੇ ਉਹਨਾਂ ਨੇ ਅੱਠ ਸੌ ਦਸ ਸਾਲ ਪਹਿਲਾਂ ਟੋਕਰੀ ਸਿੱਟੀ ਸੀ, ਮਿੱਟੀ ਦੀ ਟੋਕਰੀ ਭਰ ਕੇ ਜਿਹੜੀ ਉਹਨਾਂ ਦੇ ਸਿਰ ਤੇ ਚੁਕਾਈ ਸੀ, ਉਹ ਸਿੱਟੀ। ਔਰ ਉਸ ਤੋਂ ਬਾਅਦ ਚਾਲੀ ਦਿਨ ਉਹਨਾਂ ਨੇ ਇੱਥੇ ਤਪ ਕੀਤਾ ਔਰ ਇਸ ਸ਼ਹਿਰ ਨੂੰ ਅਮਰ ਕੀਤਾ, ਇਸ ਸ਼ਹਿਰ ਨੂੰ ਪੱਕਾ ਕੀਤਾ, ਕਿਉਂਕਿ ਉਸ ਤੋਂ ਬਾਅਦ ਫਰੀਦਕੋਟ ਸ਼ਹਿਰ ਆ ਜਿਹੜਾ ਜਿਉਂ ਦਾ ਤਿਉਂ ਵਸ ਰਿਹਾ।
ਹਾਂਜੀ।
ਸੋ ਉਹਨੂੰ ਲੈ ਕੇ ਸਾਡੀ ਇੱਛਾ ਸੀ ਫਰੀਦਕੋਟ ਨਿਵਾਸੀਆਂ ਦੀ ਸਾਰਿਆਂ ਦੀ ਕਿ ਇਹ ਉਹ ਸਥਾਨ ਦੇ ਅਸੀਂ ਦਰਸ਼ਨ ਕਰੀਏ ਜਿੱਥੇ ਬਾਬਾ ਫਰੀਦ ਜੀ ਨੇ ਤਪ ਕੀਤਾ, ਜਿੱਥੇ ਬਾਬਾ ਫਰੀਦ ਜੀ ਨੇ ਮਿੱਟੀ ਦੀ ਟੋਕਰੀ ਸਿੱਟੀ। ਸੋ ਉਹ ਬਾਬਾ ਜੀ ਨੇ ਸਾਡੀ ਮਨੋਕਾਮਨਾ ਪੂਰੀ ਕੀਤੀ ਹੈ। ਸਾਨੂੰ ਇਸ ਨਗਰ ਕੀਰਤਨ ਦੇ ਰੂਪ ਦੇ ਵਿੱਚ ਗੁਰੂ ਸਾਹਿਬ ਨੇ ਇੱਕ ਮੌਕਾ ਦਿੱਤਾ ਹੈ। ਅਸੀਂ ਇਸ ਪਿਛਲੇ ਸੱਤਾਂ ਦਿਨਾਂ ਤੋਂ ਇੱਥੇ ਫ਼ਰੀਦਕੋਟ ਦੀ ਸੰਗਤ ਆ ਜਿਹੜੀ ਉਹ ਦਰਸ਼ਨ ਕਰ ਰਹੀ ਆ, ਸਹਿਜ ਪਾਠ ਚੱਲ ਰਹੇ ਆ, ਬਾਣੀ ਦੇ ਪ੍ਰਵਾਹ ਚੱਲ ਰਹੇ ਆ, ਔਰ ਸੰਗਤਾਂ ਜਿੱਥੇ ਬਾਬਾ ਫਰੀਦ ਜੀ ਦੇ ਦਰਸ਼ਨ ਕਰ ਰਹੀਆਂ, ਉੱਥੇ ਲਾਈਨਾਂ ਦੇ ਵਿੱਚ ਦੋ ਦੋ ਘੰਟੇ ਲੱਗ ਕੇ ਬਾਣੀ ਵੀ ਜਿਹੜੀ ਲਗਾਤਾਰ ਪ੍ਰਵਾਹ ਸੁਣ ਰਹੇ ਆ। ਸੋ ਬੜਾ ਚੰਗਾ, ਬੜਾ ਸੁਭਾਗਾ ਟਾਈਮ ਹੈ। ਜਿਹੜੇ ਲੋਕ ਇੱਥੇ ਆਉਂਦੇ ਆ, ਨਾਲ ਆਪਦਾ ਬਾਣੀ ਰੂਪੀ ਜਿਹੜਾ ਉਹਨਾਂ ਨੂੰ ਅੰਮ੍ਰਿਤ ਮਿਲ ਰਿਹਾ ਤੇ ਆਸ਼ੀਰਵਾਦ ਰੂਪ ਬਾਬਾ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ ਆਸ਼ੀਰਵਾਦ।
ਬਾਈ ਜੀ, ਇੱਕ ਸਵਾਲ ਆ ਸੰਗਤਾਂ ਦਾ, ਜਿਵੇਂ ਕਿ ਬਹੁਤ ਸੋਹਣੇ ਦਰਸ਼ਨ ਦੀਦਾਰ ਕੀਤੇ ਜਾ ਰਹੇ, ਬੜੇ ਸਾਲਾਂ ਤੋਂ ਹੀ ਇੱਕ ਪ੍ਰਸ਼ਾਸਨ ਸਰਕਾਰ ਆਈ ਗੌਰਮੈਂਟ ਤੇ ਪਹਿਲੀ ਵਾਰੀ ਉਪ- ਉਪਰਾਲਾ ਕੀਤਾ ਗਿਆ, ਸੰਗਤਾਂ ਦੀ ਇਹ ਦਿਲ ਦੀ ਆਵਾਜ਼ ਆ ਕਿ ਇਹੋ ਹੀ ਦਰਸ਼ਨ ਦੁਬਾਰਾ ਕਦੋਂ ਦੇਖਣ ਨੂੰ ਮਿਲ ਸਕਦੇ ਆ?
ਦੇਖੋ, ਸਰਕਾਰ ਦੇ ਧਿਆਨ 'ਚ ਲਿਆਂਦਾ, ਪੂਰੀ ਦੁਨੀਆ ਦੇ ਵਿੱਚ ਸਾਡੇ ਕਿਲ੍ਹੇ ਦਾ ਜੋ ਆਪਣਾ ਹੈਗਾ ਦਿੱਖ ਹੈ, ਉਹ ਲੋਕਾਂ ਨੇ ਦੇਖੀ ਹੈ। ਆਹ ਮੀਨਾਕਾਰੀ ਤੁਸੀਂ ਦੇਖ ਰਹੇ ਹੋ, ਸੈਂਕੜੇ ਸਾਲ ਪੁਰਾਣੀ ਹੈ, ਜਿਹੜੀ ਇਹ ਸਾਡੀ ਸੱਭਿਆਚਾਰ ਸਾਂਭ ਕੇ ਰੱਖਿਆ ਹੋਇਆ ਹਵੇਲੀਆਂ ਦੇ ਰੂਪ ਦੇ ਵਿੱਚ। ਸੋ ਇਹ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਦੁਨੀਆ ਦੇਖੇ ਆ ਕੇ, ਇਕੱਲੇ ਪੰਜਾਬ ਦੇ ਲੋਕ ਨਹੀਂ, ਫ਼ਰੀਦਕੋਟ ਦੇ ਲੋਕ ਨਹੀਂ, ਦੁਨੀਆ ਦੇ ਲੋਕ ਵੀ ਸਾਡੀ ਇਸ ਵਿਲੱਖਣ ਜਿਹੜੀ ਸਾਡੀ ਜਿਹੜੀ ਬਿਲਡਿੰਗਾਂ ਦੀ ਕਲਾ ਹੈ ਉਹਨੂੰ ਦੇਖਣ ਔਰ ਉਹਦੇ ਤੋਂ ਜਿਹੜਾ ਹੈਗਾ ਉਹ ਸੇਧ ਲੈ ਕੇ। ਆਹ ਦੇਖੋ, ਸੈਂਕੜੇ ਸਾਲਾਂ ਦੀਆਂ ਬਿਲਡਿੰਗਾਂ ਬਣੀਆਂ, ਐਜ਼ it is ਖੜੀਆਂ, ਐਜ਼ it is ਇਹਨਾਂ ਦਾ ਰੰਗ ਰੋਗਨ ਉਸੇ ਤਰ੍ਹਾਂ ਦਾ। ਅਸੀਂ ਸਿਰਫ ਇਹਨਾਂ ਤੋਂ ਮਿੱਟੀ ਝਾੜੀ ਹੈ ਤੇ ਇਹ ਤੁਸੀਂ ਦੇਖੋ ਕਿੱਡੀ ਖੂਬਸੂਰਤ ਮੀਨਾਕਾਰੀ ਇਹਦੇ ਵਿੱਚ ਦਿਸ ਰਹੀ ਹੈ।
ਸੰਗਤਾਂ ਨੂੰ ਸਰ ਕੀ ਅਪੀਲ ਕਰਨਾ ਚਾਹੋਗੇ, ਜਦ ਬਹੁਤ ਪਿੰਡਾਂ 'ਚ ਵੀ ਸੰਗਤ ਆ ਰਹੀ ਹੈ?
ਸੰਗਤਾਂ ਨੂੰ ਇਹ ਬੇਨਤੀ ਹੈ ਕਿ ਅੱਠ ਵਜੇ ਤੋਂ ਪਹਿਲਾਂ ਇੱਥੇ ਆ ਜਾਣ, ਤਾਂ ਕਿ ਆਪਾਂ ਨਗਰ ਕੀਰਤਨ ਦੇ ਪਿੱਛੇ ਇੱਥੋਂ ਤੁਰ ਕੇ ਪੈਦਲ ਜਿੰਨੀ ਵਾਰ ਜਾ ਸਕੇ ਪੈਦਲ ਜਾਵਾਂਗੇ, ਤੇ ਉਸ ਤੋਂ ਬਾਅਦ ਸਾਧਨਾਂ ਰਾਹੀਂ ਅਸੀਂ ਫਿਰੋਜ਼ਪੁਰ ਦੀ ਹੱਦ ਤੱਕ, ਝਾੜੀ ਵਾਲੇ ਪਿੰਡ ਤੱਕ ਇੱਥੋਂ ਜਾਣਾ, ਤੇ ਉੱਥੇ ਜਿਹੜਾ ਅਸੀਂ ਝਾੜੀ ਵਾਲੇ ਤੋਂ ਫਿਰੋਜ਼ਪੁਰ ਦੀ ਜਿਹੜੀ ਸੰਗਤ ਆਊਗੀ ਨਾਲ, ਤੇ ਜਿਹੜੇ ਲੋਕ ਅਨੰਦਪੁਰ ਸਾਹਿਬ ਤੱਕ ਵੀ ਜਾਣਾ ਚਾਹੁੰਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਆਪਦੇ ਕੋਈ ਸਾਧਨਾਂ ਦੇ ਰੂਪ 'ਚ ਟਰੈਕਟਰ ਟਰਾਲੀਆਂ ਵੀ ਨਾਲ ਜਾ ਸਕਦੀਆਂ, ਕਿਉਂਕਿ ਵੀਹ, ਇੱਕੀ ਤੇ ਬਾਈ ਤਰੀਕ ਨੂੰ ਜਿਹੜਾ ਉੱਥੇ ਨਗਰ ਕੀਰਤਨ ਪਹੁੰਚਣਾ। ਸੋ ਸਾਰੇ ਆਪਦਾ ਆਪਦਾ ਵਹੀਕਲ ਲੈ ਕੇ, ਆਪਦਾ ਸਾਧਨ ਲੈ ਕੇ ਇਸ ਨਗਰ ਕੀਰਤਨ ਦਾ ਹਿੱਸਾ ਬਣਨ।
ਅੱਛਾ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਜਿਵੇਂ ਅੱਜ ਕਿਲ੍ਹਾ ਮੁਬਾਰਕ ਇਤਿਹਾਸਿਕ ਹੈ ਜੋ ਕਿ ਬਾਬਾ ਫਰੀਦ ਦੀ ਪਾਵਨ ਗੋਸ਼ੋ ਧਰਤੀ 'ਚ ਬੈਠੇ ਆਪਾਂ, ਤਪ ਸਥਾਨ ਖੋਲ੍ਹਿਆ ਗਿਆ ਪ੍ਰਸ਼ਾਸਨ ਵੱਲੋਂ, ਦਰਸ਼ਨ ਸੰਗਤ ਨਤਮਸਤਕ ਹੋ ਰਹੀ, ਤੁਹਾਡੇ ਦੋ ਸ਼ਬਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਤਪ ਸਥਾਨ ਬਾਬਾ ਫਰੀਦ ਜੀ ਦਾ ਇਹ ਖੋਲ੍ਹਿਆ ਕਿਲ੍ਹਾ ਸਾਹਿਬ ਤੇ ਸਾਰੀਆਂ ਸੰਗਤਾਂ ਨੇ ਆਣ ਕੇ ਉਸ ਰੱਬੀ ਰੂਹ ਦੇ ਅਸਥਾਨ ਦੇ ਦਰਸ਼ਨ ਕੀਤੇ, ਕਿਉਂਕਿ ਇਸ ਅਸਥਾਨ ਤੇ ਬਾਬਾ ਫਰੀਦ ਜੀ ਨੇ ਬਹੁਤ ਬੰਦਗੀ ਕੀਤੀ। ਬਹੁਤ ਭਾਗਾਂ ਵਾਲੀ ਸੰਗਤ ਹੈ ਜਿਨ੍ਹਾਂ ਨੇ ਇਹ ਇਸ ਅਸਥਾਨ ਤੇ ਆਣ ਕੇ ਉਹਨਾਂ ਦੇ ਦਰਸ਼ਨ ਕੀਤੇ ਅਤੇ ਸਾਰੀ ਸੰਗਤ ਨੇ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ, ਸਤਿਗੁਰਾਂ ਦੇ ਸਤਿਕਾਰ ਨੂੰ ਬਰਕਰਾਰ ਰੱਖਦੇ ਹੋਏ ਆਪਣੀ ਨਿਮਰਤਾ ਦੇ ਵਿੱਚ ਰਹਿ ਕੇ, ਪਾਰਟੀ ਕੋਈ ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਕੋਈ ਕੁਛ ਨਹੀਂ, ਕਿਉਂਕਿ ਜੋ ਵੀ ਇੱਥੇ ਚੱਲ ਰਿਹਾ ਹੈ ਸਾਰਾ ਸੰਗਤ ਦਾ। ਸੰਗਤ ਜਿਹੜੀ ਉਹ ਰੱਬ ਰੂਪ ਹੁੰਦੀ ਹੈ ਤੇ ਰੱਬ ਰੂਪ ਦੇ ਵਿੱਚ ਕੋਈ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਜੋ ਬਾਬਾ ਫਰੀਦ ਜੀ ਨੇ ਆਪਾਂ ਨੂੰ ਮਾਰਗਦਰਸ਼ਨ ਦੱਸਿਆ ਹੈ ਵੀ ਆਪਾਂ ਸਤਿਗੁਰਾਂ ਨੂੰ ਕਿਵੇਂ ਮਿਲਣਾ ਬੰਦਗੀ ਕਰਕੇ, ਆਪਾਂ ਉਸ ਰਸਤੇ ਤੇ ਚੱਲ ਕੇ ਆਪਾਂ ਵੱਧ ਤੋਂ ਵੱਧ ਆਪਦੇ ਜੀਵਨ ਦਾ ਲਾਹਾ ਖੱਟਣਾ।
ਤੁਸੀਂ ਕੀ ਕਹਿਣਾ ਚਾਹੋਗੇ? ਬਾਬਾ ਫਰੀਦ ਦੀ ਬੜੇ ਸਮੇਂ ਪ੍ਰਸ਼ਾਸਨ ਵੱਲੋਂ ਚੰਗੀ ਕਾਰਗੁਜ਼ਾਰੀ ਕੰਮ ਕੀਤਾ ਗਿਆ ਤੇ ਤਪ ਸਥਾਨ ਬਾਰੇ ਤੁਹਾਡੇ ਦੋ ਸ਼ਬਦ।
ਬਹੁਤ ਵਧੀਆ ਉਪਰਾਲਾ ਜੀ। ਕਈ ਬੰਦੇ ਜਨਮਾਂ ਤੋਂ ਇੱਥੇ ਦਰਸ਼ਨ ਨਹੀਂ ਕਰ ਸਕੇ, ਕਈ ਜਨਰੇਸ਼ਨਾਂ ਨਹੀਂ ਦੇਖ ਸਕੀਆਂ, ਪਰ ਅੱਜ ਤੀਹ ਸਾਲ ਬਾਅਦ ਜੋ ਦਰਸ਼ਨ ਕਰਨ ਦਾ ਮੌਕਾ ਮਿਲਿਆ, ਅਸੀਂ ਤਾਂ ਸਾਰੀ ਸੰਗਤ ਨੂੰ ਵਡਭਾਗੀ ਸਮਝਦੇ ਹਾਂ ਤੇ ਪ੍ਰਸ਼ਾਸਨ ਦਾ ਵੀ ਬਹੁਤ ਵੱਡਾ ਉਪਰਾਲਾ ਜਿਨ੍ਹਾਂ ਨੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਲਈ ਸੰਗਤਾਂ ਲਈ ਇਹ ਕਿਲ੍ਹਾ ਮੁਬਾਰਕ, ਅਸੀਂ ਤਾਂ ਕਹਿੰਦੇ ਸਦਾ ਲਈ ਖੁੱਲ੍ਹਾ ਰਹਿਣਾ ਚਾਹੀਦਾ।
ਸਤਿ ਸ੍ਰੀ ਅਕਾਲ ਜੀ, ਮੈਂ ਸ਼ਰਨ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਰ੍ਹਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਸ਼ਕਰਗੰਜ ਸ਼ਕਰ ਜਿਹਨਾਂ ਨੂੰ ਕਿਹਾ ਜਾਂਦਾ ਹੈ, ਉਸੇ ਧਰਤੀ ਨੂੰ ਅਸੀਂ ਪ੍ਰਣਾਮ ਕਰਦੇ ਹਾਂ। ਤੁਹਾਨੂੰ ਅੱਜ ਤਪ ਸਥਾਨ ਦਿਖਾਇਆ ਬਾਬਾ ਫਰੀਦ ਜੀ ਦਾ, ਜਿੱਥੇ ਉਹਨਾਂ ਨੇ ਤਪੱਸਿਆ ਕੀਤੀ ਸੀ ਤੇ ਆਪਣੀ ਟੋਕਰੀ ਇੱਥੇ ਉਤਾਰੀ ਸੀ। ਉਸ ਤੋਂ ਬਾਅਦ ਉਹ ਬਾਬਾ ਫਰੀਦ ਗੁਰਦੁਆਰਾ ਸਾਹਿਬ, ਜਿੱਥੇ ਉਹਨਾਂ ਨੇ ਵਲ ਨਾਲ ਹੱਥ ਪੂੰਝੇ ਸਨ, ਜਿਹਦੇ ਅਸੀਂ ਦਰਸ਼ਨ ਦਾ ਰੋਜ਼ ਕਰ ਰਹੇ ਹਾਂ। ਪਰ ਤੁਹਾਨੂੰ ਅੱਜ ਪਹਿਲੀ ਵਾਰ ਪ੍ਰਸ਼ਾਸਨ ਦਾ ਬਹੁਤ ਅੱਛਾ ਅੱਛਾ ਕਾਰਗੁਜ਼ਾਰੀ ਕੰਮ ਕਹਿ ਸਕਦੇ ਹਾਂ ਕਿ ਸੰਗਤਾਂ ਬੜੀ ਦੂਰੋਂ ਦੂਰੋਂ ਪਿੰਡਾਂ ਵਿੱਚੋਂ ਵੀ ਆ ਰਹੀਆਂ ਤੇ ਦਰਸ਼ਨਦਾਰ ਕੀਤੇ ਜਾ ਰਹੇ ਹਨ ਬਾਬਾ ਫਰੀਦ ਦੇ ਇਸ ਪਾਵਨ ਸ਼ੋਅ ਧਰਤੀ ਵਿੱਚ। ਤੁਹਾਨੂੰ ਅਸੀਂ ਦਸ ਸੰਗਤਾਂ ਦੇ ਦਰਸ਼ਨ ਕਰਵਾਏ ਹਨ, ਹੋਰ ਵੀ ਕੋਸ਼ਿਸ਼ ਕੀਤੀ ਹੈ ਕਿ ਦਰਸ਼ਨ ਕਰਵਾਓ ਕਿ ਕਿੰਨਾ ਸੋਹਣਾ ਉੱਪਰ ਖੂਬਸੂਰਤ ਦੇਖਣ ਵਾਲਾ ਕਿਲ੍ਹਾ ਹੈ, ਜੋ ਕਿ ਅੱਜ ਇਹ ਪ੍ਰਸ਼ਾਸਨ ਦਾ ਫਸਟ ਟਾਈਮ ਇਹ ਇੱਕ ਕੰਮ ਕੀਤਾ ਗਿਆ ਹੈ ਜਿਸ ਸ਼ਲਾਘਾਯੋਗ ਹੈ। ਅੱਗੇ ਦੀ ਜਾਣਕਾਰੀ ਦਿੰਦੇ ਰਹਾਂਗੇ ਫ਼ਰੀਦਕੋਟ ਤੋਂ ਚੌਵੀ ਨੈਸ਼ਨਲ ਚੈਨਲ ਲਈ ਸ਼ਰਨਜੀਤ।